ਰਾਜਪੁਰਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪੁਲਿਸ ਨੇ ਚੋਰ ਨੂੰ ਕੀਤਾ ਗ੍ਰਿਫਤਾਰ, ਇਸ ਦੇ ਕੋਲੋਂ ਮੋਟਰਸਾਈਕਲ ਤੇ ਮੋਬਾਈਲ ਕੀਤੇ ਗਏ ਨੇ ਬਰਾਮਦ। ਜੀ ਹਾਂ, ਦੱਸ ਦਈਏ ਕਿ ਰਾਜਪੁਰਾ ਦੀ ਕਸਤੂਰਬਾ ਚੌਕੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਕਿਉਂਕਿ ਪੁਲਿਸ ਨੇ ਇੱਕ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੇ ਕੋਲੋਂ ਚੋਰੀ ਦੇ ਮੋਟਰਸਾਈਕਲ ਅਤੇ ਮੋਬਾਈਲ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਇਹ ਚੋਰ ਉਸ ਵੇਲੇ ਪੁਲਿਸ ਦੇ ਹੱਥ ਲੱਗ ਗਿਆ ਜਦੋਂ ਪੁਲਿਸ ਨੇ ਲੱਕੜ ਮੰਡੀ ਚੌਂਕ ਦੇ ਵਿੱਚ ਨਾਕਾ ਲਗਾਇਆ ਹੋਇਆ ਸੀ ਤੇ ਪੁਲਿਸ ਆਉਣ ਜਾਣ ਵਾਲੇ ਰਾਹਗੀਰਾਂ ਦੇ ਦਸਤਾਵੇਜ਼ਾਂ ਦੀ ਚੈਕਿੰਗ ਕਰ ਰਹੀ ਸੀ। ਉਸ ਵੇਲੇ ਇਹ ਮੋਟਰਸਾਈਕਲ ਚੋਰ ਵੀ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਥੋਂ ਲੰਘ ਰਿਹਾ ਸੀ। ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰੰਤੂ ਇਹ ਨਾ ਰੁਕਿਆ ਤਾਂ ਪੁਲਿਸ ਨੇ ਇਸ ਦਾ ਪਿੱਛਾ ਕਰਕੇ ਇਸ ਨੂੰ ਗ੍ਰਿਫਤਾਰ ਕਰ ਲਿਆ। ਨਾਲ ਹੀ ਪੁਲਿਸ ਨੇ ਇਸ ਦੇ ਕੋਲ ਜਿਹੜਾ ਮੋਟਰਸਾਈਕਲ ਸੀ, ਉਸ ਨੂੰ ਵੀ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਨਾਲ ਹੀ ਇਸ ਦੇ ਕੋਲੋਂ ਚਾਰ ਮੋਬਾਈਲ ਵੀ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਇਸ ਚੋਰ ਦੇ ਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ ਇਸ ਨੇ ਕਈ ਲੋਕਾਂ ਦੇ ਮੋਟਰਸਾਈਕਲ ਚੋਰੀ ਕੀਤੇ ਸਨ ਤੇ ਹੁਣ ਪੁਲਿਸ ਨੇ ਇਸ ਦੇ ਕੋਲੋਂ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਕੀਤੇ ਨੇ, ਜਿਨ੍ਹਾਂ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਵੀ ਹੈ ਤੇ ਨਾਲ ਹੀ ਚਾਰ ਮੋਬਾਈਲ ਵੀ ਇਸ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਇਹੋ ਜਿਹੇ ਚੋਰਾਂ ਦੇ ਜਿਹੜੇ ਸਬੰਧ ਨੇ, ਸੰਪਰਕ ਅੱਗੇ ਕਬਾੜੀਆਂ ਦੇ ਨਾਲ ਵੀ ਹੁੰਦੇ ਨੇ, ਕਿਉਂਕਿ ਇਹ ਮੋਟਰਸਾਈਕਲਾਂ ਦੇ ਜਿਹੜੇ ਪਾਰਟਸ ਨੇ, ਉਹਨਾਂ ਨੂੰ ਅਲੱਗ-ਅਲੱਗ ਕਰਕੇ ਅੱਗੇ ਕਬਾੜੀਆਂ ਨੂੰ ਵੇਚ ਦਿੰਦੇ ਨੇ ਤੇ ਉਹਨਾਂ ਦੇ ਕੋਲੋਂ ਪੈਸੇ ਲੈਂਦੇ ਨੇ। ਦੱਸ ਦਈਏ ਕਿ ਪਹਿਲਾਂ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਦੋਂ ਪੁਲਿਸ ਨੇ ਨਾਕੇ ਦੇ ਦੌਰਾਨ ਇੱਕ ਮੋਟਰਸਾਈਕਲ ਚੋਰ ਨੂੰ ਗ੍ਰਿਫਤਾਰ ਕੀਤਾ ਸੀ। ਉਸ ਵੇਲੇ ਇੱਕ ਕਬਾੜੀਆ ਵੀ ਪੁਲਿਸ ਦੇ ਹੱਥ ਲੱਗਿਆ ਸੀ। ਉਸ ਨੇ ਇਹ ਗੁਨਾਹ ਕਬੂਲ ਕੀਤਾ ਸੀ ਕਿ ਉਸ ਨੇ ਚੋਰੀ ਦੇ ਮੋਟਰਸਾਈਕਲ ਉਸ ਚੋਰ ਦੇ ਕੋਲੋਂ ਖਰੀਦੇ ਸਨ ਤੇ ਅੱਗੇ ਉਹਨਾਂ ਦੇ ਹਿੱਸੇ ਕਰਕੇ, ਪਾਰਟਸ ਕਰ ਕਰਕੇ ਕਬਾੜ ਦੇ ਵਿੱਚ ਵੇਚ ਦਿੱਤੇ ਸਨ। ਉਸ ਵੇਲੇ ਵੀ ਉਸ ਮੋਟਰਸਾਈਕਲ ਚੋਰ ਨੂੰ ਸਜ਼ਾ ਹੋਈ ਸੀ ਤੇ ਨਾਲ ਹੀ ਕਬਾੜੀਏ ਤੇ ਵੀ ਕੇਸ ਹੋ ਗਿਆ ਸੀ ਤੇ ਹੁਣ ਵੀ ਪੁਲਿਸ ਨੇ ਨਾਕੇ ਦੇ ਦੌਰਾਨ ਇਸ ਮੋਟਰਸਾਈਕਲ ਚੋਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਤੇ ਨਾਲ ਹੀ ਉਸ ਦੇ ਕੋਲੋਂ ਚਾਰ ਮੋਬਾਈਲ ਵੀ ਬਰਾਮਦ ਹੋਏ ਨੇ। ਦੱਸ ਦਈਏ ਕਿ ਇਹੋ ਜਿਹੇ ਜਿਹੜੇ ਮੋਟਰਸਾਈਕਲ ਚੋਰ ਨੇ, ਆਮ ਤੌਰ ਤੇ ਆਉਣ ਜਾਣ ਵਾਲੇ ਜਿਹੜੇ ਰਾਹਗੀਰ ਹੁੰਦੇ ਨੇ, ਉਹਨਾਂ ਦੇ ਕੋਲੋਂ ਹਥਿਆਰ ਦੀ ਨੋਕ ਤੇ ਵੀ ਕਈ ਵਾਰ ਉਹਨਾਂ ਦੇ ਵਾਹਨ ਖੋਹ ਲੈਂਦੇ ਨੇ ਤੇ ਕਈ ਵਾਰ ਤਾਂ ਚੋਰੀ ਹੀ ਕਰ ਲੈਂਦੇ ਨੇ, ਚਾਹੇ ਉਹਨਾਂ ਦੇ ਘਰਾਂ ਵਿੱਚੋਂ ਚੋਰੀ ਕਰਨ ਜਾਂ ਫਿਰ ਕੁਝ ਵਿਦਿਆਰਥੀ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੇ ਨੇ, ਉਹਨਾਂ ਦੇ ਜਿਹੜੇ ਸਕੂਲ ਦੇ ਵਿੱਚ ਮੋਟਰਸਾਈਕਲ ਖੜ੍ਹੇ ਹੁੰਦੇ ਨੇ ਜਾਂ ਫਿਰ ਕਹਿ ਲਓ ਕਿ ਬਾਹਰ ਪਾਰਕਿੰਗ ਦੇ ਵਿੱਚ ਹੁੰਦੇ ਨੇ, ਉੱਥੋਂ ਵੀ ਇਹੋ ਜਿਹੇ ਲੋਕ ਮੋਟਰਸਾਈਕਲ ਚੋਰੀ ਕਰ ਲੈਂਦੇ ਨੇ। ਤੇ ਕਈ ਵਾਰ ਸ਼ਾਪਿੰਗ ਮਾਲਸ ਦੇ ਬਾਹਰ ਵੀ ਕਈ ਵਾਹਨ ਖੜ੍ਹੇ ਹੁੰਦੇ ਨੇ, ਜਿੱਥੋਂ ਇਹੋ ਜਿਹੇ ਲੋਕ ਵਾਹਨਾਂ ਨੂੰ ਚੋਰੀ ਕਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਦੇ ਪਾਰਟਸ ਬਣਾ ਕੇ ਅੱਗੇ ਦੀ ਅੱਗੇ ਵੇਚ ਦਿੰਦੇ ਨੇ ਤੇ ਕਬਾੜੀਆਂ ਦੇ ਕੋਲੋਂ ਪੈਸੇ ਵੀ ਲੈਂਦੇ ਨੇ।
ਇਹੋ ਜਿਹੇ ਕਈ ਮਾਮਲੇ ਅਸੀਂ ਦੇਖਦੇ ਹਾਂ ਜਿਨ੍ਹਾਂ ਦੇ ਵਿੱਚ ਲੋਕਾਂ ਦੇ ਵਾਹਨ ਚੋਰੀ ਹੋ ਜਾਂਦੇ ਨੇ ਤੇ ਬਾਅਦ ਦੇ ਵਿੱਚ ਕਿਤਿਓਂ ਵੀ ਨਹੀਂ ਮਿਲਦੇ, ਲੋਕ ਖੱਜਲ ਖਵਾਰ ਹੋ ਕੇ ਆਖਰ ਵਿੱਚ ਬੈਠ ਜਾਂਦੇ ਨੇ। ਤੇ ਹੁਣ ਇਹ ਚੋਰ ਵੀ ਪੁਲਿਸ ਦੇ ਹੱਥ ਲੱਗ ਗਿਆ ਹੈ, ਜਿਸ ਦੇ ਕੋਲੋਂ ਚੋਰੀ ਦੇ ਕਈ ਮੋਟਰਸਾਈਕਲ ਬਰਾਮਦ ਹੋਏ ਨੇ। ਇਸ ਦੇ ਕੋਲੋਂ 4 ਮੋਬਾਈਲ ਵੀ ਪੁਲਿਸ ਨੇ ਬਰਾਮਦ ਕੀਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸੀ ਨਿਸ਼ਾਨ ਸਿੰਘ, ਇੰਚਾਰਜ ਕਸਤੂਰਬਾ ਚੌਂਕੀ ਰਾਜਪੁਰਾ।
ਸਰ ਜੀ, ਜਿਹੜੇ ਅੱਜ ਚੋਰ ਫੜਿਆ ਉਹਦੇ ਬਾਰੇ ਜਾਣਕਾਰੀ ਦਿਓ ਸਰ।
ਇਹ ਕੱਲ ਸ਼ਾਮੀ ਹੌਲਦਾਰ ਬਲਦੇਵ ਸਿੰਘ ਨੇ ਨਾਕਾਬੰਦੀ ਕੀਤੀ ਸੀ ਲੱਕੜ ਮੰਡੀ, ਉੱਥੇ ਮੁਖਬਰੀ ਮਿਲੀ ਵੀ ਇਸ ਤਰ੍ਹਾਂ ਦਾ ਦੀਪਕ ਨਾਮ ਦਾ ਵਿਅਕਤੀ ਮੋਟਰਸਾਈਕਲ ਤੇ ਮੋਬਾਈਲ ਚੋਰੀ ਕਰਨ ਦਾ ਆਦੀ ਹੈ। ਉਹ ਅੱਜ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆ ਰਿਹਾ ਤੇ ਜਿਹਨੂੰ ਹੁਣ ਕਾਬੂ ਕੀਤਾ ਜਾ ਸਕੇ। ਜਿਹਦੇ ਬਲਦੇਵ ਸਿੰਘ ਨੇ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ, ਇਹ ਤੋਂ ਚੋਰੀ ਦਾ ਮੋਟਰਸਾਈਕਲ ਮਿਲਿਆ ਤੇ ਇਹਦੀ ਮੁਕੱਦਮਾ ਦਰਜ ਕੀਤਾ ਇਹਦੇ ਖਿਲਾਫ।
ਸਰ ਜੀ, ਕੀ ਧਾਰਾ ਲਾਈ ਹੈਗੀ ਆ?
ਧਾਰਾ ਲਈ 303, 317 BSN।
Sir ਜੀ, ਹੋਰ ਪੁੱਛ ਪੜਤਾਲ ਕਰਨ ਲਈ ਕੋਈ ਰਿਮਾਂਡ ਵਗੈਰਾ ਲਿਆ?
ਅੱਜ ਦੀ ਦੁਬਾਰਾ ਪੁੱਛਗਿੱਛ ਕੀਤੀ ਹੈ, ਚਾਰ ਮੋਬਾਈਲ ਚੋਰੀ ਦੇ ਹੋਰ ਮਿਲੇ ਨੇ ਤੋਂ। ਪੁਰਾਣੇ ਰਾਜਪੁਰਾ ਦਾ ਰਹਿਣ ਵਾਲਾ, ਉੱਥੇ ਇਹਨੇ ਚੋਰੀ ਜਾਰੀ ਕਾਫੀ ਕੀਤੀਆਂ ਨੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਸਰ, ਇਹਨਾਂ ਦਾ ਨਾਮ ਵਗੈਰਾ ਕਿੱਥੇ ਦਾ ਹੈ, ਕੀ ਹੈ?
ਇਹ ਦੀਪਕ ਕੁਮਾਰ ਸਨ of Sanjeev Kumar, ਵਾਸੀ ਲੋਹਾਣਾ ਵਾਲਾ ਮਹੱਲਾ, ਪੁਰਾਣਾ ਰਾਜਪੁਰਾ।
ਇਹਦਾ ਕੋਈ ਪੁਰਾਣਾ ਕ੍ਰਾਈਮ ਕੋਈ ਜੀ?
ਪੁਰਾਣਾ ਮੁਕੱਦਮਾ ਇੱਕ ਤਾਂ ਦੱਸ ਰਿਹਾ ਫਿਰ ਤੇ ਹੈਗਾ, ਬਾਕੀ ਇਹਦੀ ਪੁੱਛਗਿੱਛ ਕਰਾਂਗੇ, ਇੰਟਰੋਗੇਸ਼ਨ ਜੋ ਆਉਂਦੀ ਉਹ ਸਾਹਮਣੇ ਆ ਜਾਊਗੀ, ਦੱਸ ਦਾਂਗੇ।
ਸਰ ਜੀ, ਸ਼ਹਿਰ
ਕੋਈ ਹੋਰ ਚੀਜ਼ ਮਿਲੀ ਹੋ ਕੋਈ ਇਹਨਾਂ ਕੋਲ?
ਨਹੀਂ, ਹਲੇ ਨਹੀਂ।
ਕੋਈ ਮੋਬਾਈਲ ਵਗੈਰਾ ਕੁਛ?
ਮੋਬਾਈਲ, ਚਾਰ ਮੋਬਾਈਲ ਨੇ ਮਿਲੇ ਨੇ ਚੋਰੀ ਦੇ।
ਹਾਂ ਸਰ ਜੀ,
ਅੱਜ ਉਹ ਬਰਾਮਦ ਕਰ ਲੈਣੇ ਅੱਜ ਅਸੀਂ।
ਸਰ ਜੀ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਦੋਂ ਵੀ ਤੁਹਾਡੀ ਕੋਈ ਚੋਰੀ ਹੁੰਦੀ ਉਸ ਵਕਤ ਸਾਨੂੰ ਜਾਣਕਾਰੀ ਦਿਓ, ਅਸੀਂ ਮੌਕੇ 'ਤੇ ਪਹੁੰਚ ਕੇ ਉਹਦੀ ਪੁੱਛ ਪੜਤਾਲ ਕਰਕੇ ਚੋਰਾਂ ਨੂੰ ਜਲਦੀ ਅਰੈਸਟ ਕਰਾਂਗੇ।